ਲੈ ਵੀ ਮਿੱਤਰੋ, ਆ ਜਾਓ ਕਰਾਂ। ਇਹ ਆ ਤਾਇਆ ਆਪਣਾ, ਮੇਰਾ ਤਾਇਆ। ਸਾਡੀ ਲਿਹਾਜ਼ ਯਾਰੀ ਆ, ਉਹ ਨਹੀਂ ਤਾਇਆ ਤਾਇਆ ਬਣਾ ਨੀਗਾ, ਲਿਹਾਜ਼ ਯਾਰੀ ਆ, ਦੋਸਤੀ ਆ।
ਸਹੀ ਗੱਲ ਆ।
ਹੈਂ? ਕਰੇ ਜੀ, ਹਰੇਕ ਗੱਲ ਸ਼ੇਅਰ ਕਰਦੇ ਇੱਕ ਦੂਜੇ ਨਾਲ, ਹਰੇਕ ਕੋਈ ਵੀ ਗੱਲ ਆ, ਕੋਈ ਵੀ ਨਾ। ਅਸੀਂ ਇੱਕ ਦੂਜੇ ਦੀ ਖਾਤਰ ਮੈਲ ਰੱਖਦੇ ਹਾਂ ਦਿਲ 'ਚ, ਨਾ। ਕੁਛ ਨਹੀਂ ਹੁੰਦਾ ਇੱਕ ਦੂਜੇ ਦੀ ਖਾਤਰ, ਭਲੇ ਸਾਨੂੰ ਘਾਟਾ ਹੀ ਪੈ ਜੇ, ਭੈਣ ਦਾ ਅਸੀਂ ਨਹੀਂ ਪਿੱਛੇ ਹਟਦੇ।
ਯਾਰੀ ਵੀ ਆ।
ਤਾਂ ਹੀ ਤਾਂ ਮੈਂ ਕਹੀ ਜਾਂਦਾ ਤਾਇਆ ਵੀ ਇਹਦੇ ਯਾਰੀ ਵੀ ਆ।
ਯਾਰੀ ਵੀ ਆ, ਕਹਿੰਦਾ ਹੁੰਦਾ।
ਯਾਰੀ ਤਾਂ ਮੂਹਰੇ ਆ, ਤਾਇਆ ਪਿੱਛੇ ਆ।
ਫੌਜੀ ਤਾਂ ਅੱਗੇ ਕਹਿੰਦਾ ਹੁੰਦਾ ਤਾ, ਯਾਰੀ ਆ ਕੇ ਵੇਖੇ ਹੋਏ ਵੀ ਉਹ ਉਮਰ ਦੇ ਹਿਸਾਬ ਨਾਲ ਯਾਰੀ ਪਾਇਆ ਕਰ, ਉਹਦਾ ਤਾਂ ਇਹ ਫਰਕ ਕਿੰਨਾ ਪਿਆ ਥੋੜਾ ਜਿਹਾ।
ਉਮਰ?
ਹੈਂ?
ਮੇਰੀ 32 ਸਾਲ ਉਮਰ ਆ।
ਤੇ ਮੇਰੀ ਹੁਣ 65 ਸਾਲ ਦੀ ਹੋ ਜੂਗੀ ਆ ਫਰਵਰੀ ਚ।
65 ਸਾਲ ਦੀ?
ਹਾਂ, 65ਵਾਂ ਸਾਲ ਚੱਲਦਾ।
ਫੇਰ ਤਾਂ ਯਾਰ ਤੂੰ ਸਰੀਰ ਨੂੰ ਵੀ ਕਾਇਮ ਆ ਹਨਾ, ਤੂੰ ਤਾਂ ਖੇਤੀ ਵੀ ਕਰਦਾ ਨਾਲ।
65 ਦਾ ਬਸ ਇੱਕ ਮਹੀਨਾ ਘੱਟ 65 ਸਾਲ ਹੋ ਗਈ।
ਖੇਤੀ ਵੀ ਕਰਦਾ ਤੂੰ ਨਾਲ। ਆ ਵੇਖ ਲਓ ਬਾਈ, ਕੱਲਾ ਤਾਂ ਖੇਤੀ ਵੀ ਕਰਦਾ, 65 ਸਾਲ ਉਮਰ ਆ।
ਖੇਤੀ ਕਰਕੇ ਤਾਂ ਖੇਤ ਆ ਗਏ ਆ।
ਤੁਸੀਂ ਪੁਰਾਣੇ ਪੁਰਾਣੇ ਬੰਦੇ ਨਹੀਂ ਰਹਿ ਸਕਦੇ ਯਾਰ, ਜਿਹਨਾਂ ਨੇ ਕੰਮ ਕਰਿਆ ਨਾ।
ਰਹਿ ਨਹੀਂ ਸਕਦੇ ਖੇਤ ਬਿਨਾਂ ਤਾਂ। ਔਖੇ ਸੌਖੇ ਪੈ ਸਰੀਰ ਨੂੰ ਧੱਕਾ ਲਾ ਕੇ ਲਿਆਈਦਾ।
ਇੰਨੇ ਨਾਲ ਤੇਰਾ ਸਰੀਰ ਵੀ ਚੱਲੀ ਜਾਂਦਾ। ਜੇ ਤੂੰ ਛੱਡ ਜਾਂਦਾ ਸਾਰਾ ਕੁਛ, ਫੇਰ ਬਹਿ ਜਾਣਾ ਸੀ ਤੂੰ। ਪਰ ਤੂੰ ਕੰਮ ਨਹੀਂ ਛੱਡਿਆ।
ਸਹੀ ਆ, ਹੁਣ ਕੱਲ੍ਹ ਕੱਲ੍ਹ ਮੈਂ ਪੱਠੇ ਦੋ ਦਿਨਾਂ ਦੇ ਵੱਢ ਲਿਆ, ਤਾਂ ਹੀ ਹੁਣ ਇੱਧਰ ਘੁੰਮਣ ਫਿਰਨ ਨੂੰ ਆ ਗਏ ਆ।
ਇੰਨੇ ਨਾਲ ਚੱਲ ਤੁਰਿਆ ਫਿਰਦਾ। ਵਧੀਆ। ਹੁਣ ਤਾਂ ਧੁੱਪਾਂ ਲਾਉਣ ਲੱਗ ਗਿਆ ਰੱਬ ਬਸ। ਇਹਦੇ ਵਿੱਚ ਮੈਂ ਤੈਨੂੰ ਐਂ ਆਂਹਦਾ ਸੀ ਵੀ ਇਹਦੇ ਵਿੱਚ ਆਪਾਂ ਉਹ ਕਰਾਂਗੇ ਆਹ ਗੁੱਲੀ ਡੰਡੇ ਵਾਲੀ ਜਾਂ ਇਹਦੇ ਵਾਲੀ ਚੌੜੇ ਪੱਤੇ ਵਾਲੀ।
ਹਾਂ, ਹਾਂ। ਯਾਰ ਤੂੰ ਬਾਥੂ ਆਈ ਦਾ ਛਿੜਕਣ ਦੀ ਕੋਈ ਲੋੜ ਨਹੀਂ ਤੈਨੂੰ।
ਵੀ ਨੈਨੋ ਪਾ ਦਈਏ ਇਹਦੇ ਚ। ਬਾਥੂ ਦਾ ਹੈ ਨਹੀਂ।
ਨਾ, ਨਾ।
ਬਾਥੂ ਦਾ ਹੈ ਨਹੀਂ। ਆਹੀ ਆ।
ਆਹ ਚੀਜ਼ ਹੈ।
ਪਾਲਕ ਜੀ।
ਉਹਨਾਂ ਪਾਲਕ ਜੀ ਤੇ ਇੱਕ ਆਹ ਉਹ ਕੰਡਿਆਲੀ ਭੈਣ ਨੀ, ਉਹ ਜਿਹੜੀ ਪੋਲੀ ਜਿਹੀ ਹੁੰਦੀ ਆ, ਬਸ਼ੱਕ ਦੀ ਬੂਝਾ ਪੱਟ ਕੇ ਲੈ ਇਹ ਤਾਂ ਵਾੜ ਦੂ ਥੱਲੇ ਯਾਰ, ਮੇਰੇ ਕੇਰਾਂ ਸੀ ਉੱਥੇ ਦਰਸ਼ਨ ਵਾਲੇ ਚ।
ਆਹ ਯਾਰ ਬਾਈ। ਆਹ ਪਾਲਕ ਜੀ ਹੈਗੀ ਯਾਰ। ਹਾਂ।
ਤੇ ਇਹਦਾ ਨਹੀਂ ਵਧੀ ਵੀ ਸੀ, ਮੈਨੂੰ ਉਹਦਾ ਜਮਾ ਨਹੀਂ ਰਹਿਣੀ। ਉਹ ਮੇਰੇ ਕੋਲੇ ਹੁਣ ਤੱਕ ਮੈਂ ਨਾਂ ਭੁੱਲ ਗਿਆ ਪਈ, ਮੈਂ ਤਾਂ ਹੁਣ ਉਦੋਂ ਮੁੜ ਕੇ ਵਾਹਣ ਚ ਹੀ ਖਤਮ ਹੋ ਗਈ ਆ, ਪ੍ਰੇਮੀਆਂ ਦੇ ਵੇਖ ਭੈਣ ਨਹੀਂ ਵੱਟਾਂ ਦੇ ਨਾਲ ਵੀ ਥੱਲੇ ਹੀ ਸੌਂ ਗਈ ਉਹ। ਉਹ ਆ ਚੌੜੇ ਪੱਤੇ ਨੂੰ ਮਾਰ।
ਨਾ ਫਿਰ ਆਪਾਂ ਬਾਥੂ ਵਾਲੀ ਨਾ ਕਰੀਏ।
ਨਾ, ਬਾਥੂ ਵਾਲੀ ਕੋਈ ਹੈ ਹੀ ਨਹੀਂ ਬਾਥੂ ਕੀ ਲੋੜ ਆ, ਕਿਤੇ ਵੀ ਨਹੀਂ ਬਾਥੂ ਕਿਸੇ ਨੂੰ।
ਬਾਥੂ ਤਾਂ ਹੈ ਵੀ ਨਹੀਂ।
ਬਾਥੂ ਤੇ ਗੁੱਲੀ ਡੰਡਾ ਤਾਂ ਆਟੋਮੈਟਿਕ ਹੀ ਖਤਮ ਹੈ। ਹੁਣ ਗੁੱਲੀ ਡੰਡਾ ਆਮ ਕਿੰਨਾ ਹੁੰਦਾ ਅੱਗੇ, ਹੁਣ ਗੁੱਲੀ ਡੰਡਾ ਦੀਂਹਦਾ ਕਣਕ ਚ ਹੁੰਦਾ।
ਆਹ ਵੀ ਇਹਦੇ ਹੈਗਾ।
ਇਹ ਪਤਾ ਨਹੀਂ ਇਹਦੇ ਕਿੱਥੋਂ ਖਣੀ ਦਾ ਸਪਰੇਅ ਹੀ ਨਹੀਂ ਕਰਦਾ, ਇਹਦਾ ਬੀ ਬਣਿਆ ਵਾ ਇਹਦੇ।
ਪੱਪੇ ਦੇ ਵੀ ਹੈਗਾ। ਬੀ ਬੂ ਹੀ ਬਣਿਆ ਵਾ ਜਿਹੜਾ ਇੰਨਾ ਉੱਗਰਿਆ।
ਹਾਂ।
ਆਪਣੇ ਨਹੀਂ ਹੁੰਦਾ ਗੁੱਲੀ ਡੰਡਾ।
ਨਾ, ਨਾ, ਹੈ ਹੀ ਨਹੀਂ, ਇੱਧਰ ਵੀ ਹੈ ਨਹੀਂ।
ਆਪਾਂ ਤਾਂ ਇੱਕ, ਮੈਂ ਤਾਂ ਐਂ ਕਰਦਾ ਹੁੰਦਾ ਸੀਗਾ ਵੀ ਇੱਕ ਸਾਲ ਸਪਰੇਅ ਕਰ ਦਿੰਦੇ ਸੀਗੇ ਮੈਂ, ਤੇ ਇੱਕ ਸਾਲ ਕਰਦਾ ਨਹੀਂ ਸੀਗਾ, ਐਂ ਸੀ।
ਨਾਲੇ ਇਹਨੇ ਆਹ ਪਲਾਉ ਮਾਰੇ ਆ।
ਹਾਂ।
ਪਲਾਵਾਂ ਦੇ ਵਿੱਚ ਉੱਗਰਨਾ ਨਹੀਂ ਚਾਹੀਦਾ ਇਹ।
ਇਹਨੇ ਪਲਾਉ ਮਾਰ ਕੇ ਬੀਜੀ ਐ?
ਤੇ ਹੋਰ।
ਪਲਾਉ ਕਿਹੜੇ ਵੇਲੇ ਮਾਰ ਗਿਆ ਯਾਰ ਇਹ?
ਤੇ ਤੈਨੂੰ ਪਤਾ ਤਾਂ ਹੈ, ਪਲਾਉ ਮਾਰ ਕੇ ਫੇਰ ਹੀ ਇਹਨੇ ਮੱਥਿਆਂ ਤੇ ਹਾਲੀ ਲਾਏ ਆ।
ਅੱਛਾ।
ਸੁਹਾਗਾ ਨੀ ਮਾਰਿਆ ਸੀ।
ਪਲਾਵਾਂ ਦਾ ਨਹੀਂ ਮੈਨੂੰ ਪਤਾ, ਪਲਾਵਾਂ ਦਾ ਮੈਨੂੰ ਨਹੀਂ ਪਤਾ।
ਹੈਂ? ਹਲ ਆਪਾਂ ਤੋਂ ਐਂ ਲੁਆਏ ਸੀ ਨੇ ਵੀ ਮੱਥਿਆਂ ਮੁੱਥਿਆਂ ਤੇ ਮਾਰਨੇ ਆ।
ਹਾਂ, ਚਾਰ ਚਫੇਰੇ ਮਾਰਨੇ ਸੀ। ਹਾਂ, ਆ ਵੇਖ ਤੂੰ ਆਂਦਾ ਸੀ ਨਾ ਪਾ ਗੰਢੇ ਵਾਲੇ ਥਾਂ ਚ ਕਿਉਂ ਕਰ ਦਗੇ ਵੀ ਹਾਲ ਟਰੈਕਟਰ ਲੈ ਚੱਲ ਗਏ, ਹਲ ਮਾਰਦੇ, ਹਲ ਉਹ ਉੱਥੋਂ ਤੱਕ ਆਉਣੇ ਸੀ, ਉਹ ਇੱਥੇ ਢੇਰੀ ਪਈ ਆ, ਉਹਨੇ ਕਥਾਂ ਹੀ ਵਾਹੁਣਾ ਪੈਣਾ ਸੀ।
ਇਹ ਪਲਾਉ ਮਾਰੇ ਆ, ਮੈਂ ਕਿਹਾ। ਹਾਂ, ਉਹ ਯਾਰ ਕਿਵੇਂ ਸੀ ਯਾਰ, ਭੈਣ ਨਹੀਂ ਵੱਟ ਢਹਿ ਜਾਂਦੀ। ਓਏ ਵੱਟ ਢਹਿ ਜਾਂਦੀ, ਵੱਟ ਪਿੱਛੇ ਨਾਲ ਜਿੰਦਰੀ ਹੈਗੀ ਆ। ਆ ਕਣਕ ਕਿੱਥੇ ਇੱਥੇ ਪਰੇ, ਤੂੰ ਹਿਸਾਬ ਲਾ ਲਾ, ਵੱਟ ਧੱਕੀ ਜਾਣੀ ਸੀ, ਇਹੀ ਵਿੱਚ ਵਹਿ ਜਾਣੀ ਸੀ।
ਹੂੰ, ਆਹ ਤਾਂ ਨਾਲ ਵੱਟ ਬਹਿ ਜਾਂਦੀ। ਹਾਂ, ਟੱਕੀ ਨਹੀਂ ਸੀ।
ਬਾਕੀ ਹੁਣ ਗੋਡੀ ਕਿੱਥੇ ਹੁੰਦੀ ਹੈ ਭੈਣ ਦੇਣਾ, ਪ੍ਰੈਸ ਤਾਂ ਹੋਇਆ ਪਿਆ ਥਾਂ, ਕਸ ਕੇ ਕਹੀ ਕਿੱਥੋਂ ਲੱਗ ਜੂ ਇਹਦੇ ਚ।
ਹੂੰ,
ਹਲਾਂ ਬਿਨਾਂ ਨਹੀਂ ਗੱਲ ਬਣਨੀ ਸੀ।
ਹਲਾ ਬਣਾ ਗੱਲ ਬਣਨੀ ਤਾਈ। ਫਿਰ ਮੈਂ ਚੁੱਪ ਕਰ ਗਿਆ, ਹੁਣ ਮੈਂ ਟਰੈਕਟਰ ਵੀ ਨਹੀਂ ਜਾਂਦਾ ਯਾਰ ਉੱਥੇ,
ਟਾਇਟ ਤਾਂ ਵਾ ਉਦੋਂ ਜੇ ਦੀਂਦਾ ਸੀ, ਹੁਣ ਛੱਡ ਪਰੇ, ਹੁਣ ਹੋਰ ਕੀ ਸੀ।
ਹੁਣ ਤਾਂ ਲੰਘ ਗਿਆ ਟਾਈਮ।
ਉਦੋਂ ਜ਼ੋਰ ਸੀਗਾ, ਉਦੋਂ ਜਦੋਂ ਮੈਂ ਵਾਹੁਣ ਨੂੰ ਗਾਂਹ ਤਾਈਂ ਕਹੀ ਗਿਆ, ਉਦੋਂ ਤੂੰ ਮੰਨਿਆ ਨਹੀਂ।
ਹੂੰ, ਉਹ ਮੈਂ ਨੀਵਾਂ ਕਰਕੇ ਪਿੱਛੇ ਹਟ ਗਿਆ, ਮੈਂ ਯਾਰ ਨੀਵਾਂ।
ਵਿੱਚੇ ਜਾ ਉਹ ਜਾ ਬਾਜੀ ਹੋ ਜਾਂਦੀ ਨਾ ਤੇ ਕਣਕ ਇਹਦੇ ਚ ਵਧੀਆ ਹੋ ਜਾਣੀ ਸੀ, ਕੁਛ ਨਹੀਂ ਹੋਣਾ।
ਹਾਂ, ਮੈਂ ਯਾਰ ਨੀਵਾਂ ਕਰਕੇ ਵੱਟ ਪਾਤੀ ਵੀ ਨੀਵਾਂ ਥਾਂ ਬੰਨ।
ਉਹ ਨੀ ਵੱਟ ਤਾਂ ਮਗਰੋਂ ਵੀ ਪਾਈ ਆ ਨਾ, ਵੱਟ ਤਾਂ ਢੁਆਈ ਸੀ, ਮੈਂ ਚੂਹੇ ਪਏ ਵੇ ਆ।
ਹੂੰ ਹੂੰ,
ਤੇ ਜਾ ਬਾਜੀ ਉਦੋਂ ਕੇਰਾਂ ਹੋ ਜਾਂਦੀ, ਕਣਕ ਦਾ ਛਿੱਟਾ ਦੇ ਦਿੰਦੇ ਤੇ ਭੈਣ ਨਹੀਂ ਆਈ ਹੋ ਜਾਣੀ ਸੀ।
ਹੋਰ ਜਾਂ ਇਹਨੂੰ ਵਾਹਿਆ ਵੁਇਆ ਹੁੰਦਾ ਨਾ ਪਹਿਲਾਂ, ਗੰਢੇ ਹੀ ਲੱਗ ਜਾਂਦੇ ਭੈਣ, ਗੰਢੇ ਕਿੰਨੇ ਹੋ ਜਾਣੇ ਸੀ ਇੱਥੋਂ।
ਆ ਮਗਰੋਂ ਵੀ ਖਰਚਿਆ ਹੀ ਆ, ਜੇ ਪਹਿਲਾਂ ਖਰਚਿਆ ਹੁੰਦਾ।
ਖੁਰਚਿਆ ਹੀ ਆਵੇ। ਇਹ ਤਕੋਣ ਜੀ ਬਣਦੀ ਆ ਬਾਈ ਯਾਰ ਇਹ ਨਾ ਆਵੇ, ਇਧਰੋਂ ਭੀੜਾ ਜਾਵਾਂ ਖੁੰਝ ਆ ਜਾਂਦੀ ਆ, ਉਧਰ ਨੂੰ ਚੌੜਾ ਥਾਂ, ਦੋ ਗੱਟੇ ਗੰਢਿਆਂ ਦੇ ਮੌਜ ਨਾਲ ਖੁੱਲੇ ਹੋਣੇ ਸੀਗੇ।
ਗੰਢੇ ਵੀ ਹੁਣ ਤਿੰਨਾਂ ਤਿੰਨਾਂ, ਹਾਂ ਬਾਈ, ਦੋ ਤਿੰਨ ਦੋ ਤਿੰਨਾਂ ਦੀ ਯਾਰ ਕੁਛ ਵੀ ਆ ਯਾਰ, ਤਿੰਨ ਚਾਰ ਵਾਰੀ ਜਿੰਨਾ ਚਿਰ ਕਿਸੇ ਵਾਹੁੰਦੇ ਨਹੀਂ ਇਹ, ਵਾਹਣ ਬਿਨਾਂ ਵਾਹੇ ਬਿਨਾਂ ਗੱਲ ਨਹੀਂ ਬਣਨੀ।
ਹੂੰ, ਵਾਹੇ ਬਿਨਾਂ ਗੱਲ ਨਹੀਂ ਬਣਦੀ, ਕਿਉਂ ਟਰੈਕਟਰ ਇੱਥੇ ਆਉਂਦਾ ਨਹੀਂ ਯਾਰ।
ਕਈ ਕੋਈ ਨਾ ਨਹੀਂ ਜਿਵੇਂ ਹੁਣ।
ਟਰੈਕਟਰ ਹੁਣ ਇੱਧਰ ਵੀ ਕਣਕ ਆ, ਇੱਧਰ ਵੀ ਕਣਕ ਆ, ਲੰਘਾ ਹੈ ਨਹੀਂ ਟਰੈਕਟਰ ਤੇ ਥਾਂ ਇਹ ਰਹਿ ਗਿਆ।
ਹਾਂ, ਉਹਦੇ ਇੱਥੇ ਭੈਣ ਨਾਲ ਪੁੱਠੀਆਂ ਸਿੱਧੀਆਂ ਤਵੀਆਂ ਮਾਰੀਆਂ ਸੀ, ਸਰੋਂ ਦਾ ਛਿੱਟਾ ਹੀ ਦੇ ਦਿੰਦੇ ਤੇ ਭੈਣ ਨਾਲ ਸਰੋਂ ਵੀ ਹੋ ਗਈ।
ਤੇ ਹੋਰ ਚਲ ਜੋ ਰੱਬ ਨੂੰ ਮਨਜ਼ੂਰ ਆ।
ਆਹ ਨਾ ਘੋਲ ਕਰ ਹੁਣ ਤੂੰ ਪਾਲਕ ਜੀ ਦਾ।
ਇਹ ਆਪਾਂ ਕੱਲ ਨੂੰ ਨਹੀਂ ਕਰਦੇ ਹੁਣ, ਇਹ ਨਾ ਪਰਸੋਂ ਕਰਾਂਗੇ ਸਪਰੇ।
ਲਿਆ ਪਰਸੋਂ ਲਿਆਈ ਤੇ ਪਾਲਕ ਜੀ ਹੈ ਤੇ ਇੱਕ ਉਹ ਦੂਜੀ ਆ ਜਿਹੜੀ ਪੋਲੀ ਜੀ ਕੰਡਿਆਂ ਵਾਲੀ, ਉਹ ਉੱਥੋਂ ਵੀ ਗਾਂਹ ਜਾਂਦਾ ਸਾਰੇ।
ਹੂੰ ਹੂੰ, ਹਾਂ, ਉਹ ਕੰਡੇ ਵਾਲੀ ਵੱਟ ਤੇ ਖਾਲੇ।
ਹੁਣ ਸਾਡੇ ਲਈ ਨੂੰ ਤਾਂ ਗਾਂਹ ਜਾਂਦਾ, ਮੈਂ ਤਾਂ ਉਹ ਕਸਕਿਆ ਲੈ ਕੇ ਬਈਆਂ ਬੁਈਆਂ ਤੋਂ ਖੁਰਚ ਦਿੰਦੇ, ਪੱਟ ਦਿੰਦੇ ਆ। ਬਾਕੀ ਐਤਕੀ ਤਾਂ ਸਪਰੇਅ ਕਰਤੀ। ਉਹ ਇਹ ਆਉਂਦੀ ਪਿੱਛੋਂ ਹੀ ਆ, ਜਿਵੇਂ ਹੁਣ ਖਾਲਿਆਂ ਖੁਲਿਆਂ ਤੇ ਹੈਗੇ, ਪੱਕਿਆਂ ਖਾਲਿਆਂ ਤੇ ਆ।
ਹੂੰ, ਹੁਣ ਆਪਣੇ ਪੱਕੇ ਖਾਲ ਬਣਨੇ ਆ ਹਨਾ, ਪਟਵਾਰੀ ਲੈ ਲੈ ਕੇ ਦੇਈ ਜਾਂਦੇ ਤੇ ਆਪਣਿਆਂ ਨੇ ਗੱਲ ਗੌਲੀ ਕਿਸੇ ਨੇ ਗੱਲ ਗੌਲੀ।
ਉਹ ਤਾਂ ਨਹੀਂ ਨਹੀਂ, ਉਹ ਖਾਲੇ ਉਹ ਹੋਰ ਹਿਸਾਬ ਨਾਲ ਲਏ ਆ।
ਹਾਂ,
ਉਹ ਆਂਹਦੇ ਵੀ ਜਿਹੜੇ ਬਣਨ ਤੋਂ ਰਹਿ ਗਏ ਵੀ ਉਹਦਾ ਅਸੀਂ ਮਤਾ ਭੇਜਣਾ। ਉਹ ਸਰਕਾਰ ਵੇਖੋ ਉਹਦਾ ਕਦੋਂ ਕਦੋਂ ਮੁੱਦਾ ਉਠਾਉਂਦੀ ਆ, ਕੀ ਕਰਦੀ ਕੀ ਨਹੀਂ, ਵੀ ਜਿਹੜੇ ਬਣਨ ਤੋਂ ਰਹਿ ਗਏ।
ਅੱਛਾ, ਆ ਉਹਦੇ ਆਇਆ ਸੀ ਪਟਵਾਰੀ ਯਾਰ ਸੱਥ ਚ ਨਾ।
ਹਾਂ, ਤੁਸੀਂ ਗਏ ਸੀ ਉਦੋਂ ਬਾਅਦ? ਤੁਹਾਨੂੰ ਕਿਹਾ ਸੀ ਨਹਿਰੀ।
ਮੈਂ ਜਰਮਲ ਦਾ ਕੰਮ ਦਾ ਸਮਾਂ ਦੀ ਕਰਾਤਾ ਤੇ ਆਪ ਦਾ ਕਰਾਇਆ ਨਹੀਂ ਆਪਾਂ, ਸੱਦਿਆ ਸੀ ਪਰ ਗਏ ਨਹੀਂ।
ਹਾਂ, ਨਾਲੇ ਨਹਿਰੀ ਕੋਠੀ ਸੱਦਿਆ ਸੀ ਤੁਹਾਨੂੰ। ਉਹ ਤਾਂ ਹੁਣ ਕੇਰਾਂ ਵੇਖ ਲਓ ਆਖੇ ਯਾਰ ਉਹ।
ਮੈਂ ਜਰਮਲ ਦਾ ਕੰਮ ਦੋਦਿਓਂ ਕਰਾ ਕੇ ਲਿਆਇਆ, ਦੋਦੇ ਪਟਵਾਰੀ ਬਹਿੰਦਾ ਉਹਨਾਂ ਦਾ।
ਹੂੰ ਹੂੰ ਨਾ ਨਾ, ਇਹਨੂੰ ਆਪਣਾ ਸੁੱਖੇ ਨੂੰ ਮੈਂ ਪੁੱਛਿਆ, ਕਿਹਾ ਸੀ, ਇਹ ਗਿਆ ਸੀ ਇਹ
ਕੌਣ?
ਸੁੱਖੇ ਮੈਂਬਰ ਨੂੰ।
ਇਹਨਾਂ ਨਾ ਕੋਈ ਨਹੀਂ ਗਿਆ ਯਾਰ।
ਬਸ ਸਾਂਝੇ ਕੰਮ ਨੂੰ ਯਾਰ ਕਿਹੜਾ ਬਸ ਸੱਤਾ ਨਹੀਂ ਕਰਦਾ ਕੋਈ ਯਾਰ।
ਰੌਲਾ ਤਾਂ ਆਈ ਜਾਣਾ।
ਉਹ ਵਾਰੀ ਦੱਸ ਨਹੀਂ ਕਿਆ।
ਹੁਣ ਝਰਮਲ ਦੇ ਵੇਖ ਲਾ ਤੂੰ, ਕੱਚਾ ਖਾਲਾ ਪੱਕਾ ਉਹਦੇ ਪਿੱਛੇ ਰਹਿ ਜਾਂਦਾ।
ਹੂੰ
ਕੱਚਾ ਤਾਂ ਇੰਨਾ ਪੈਂਦਾ ਉਹਨੂੰ, ਮੈਨੂੰ ਲੱਗਦਾ ਵੀ ਜਿਵੇਂ ਇੱਥੋਂ ਉਹ ਸੜਕ ਆ ਚੁੰਡਾ, ਇਹ ਤੋਂ ਵੀ ਵੱਧ ਪੈਂਦਾ ਹੋਵੇ ਭਲਾਂ ਦੀ।
ਹੂੰ ਹੂੰ ਹੂੰ।
ਤੇ ਜਾ ਕੇ ਅਸੀਂ ਪਾਸ ਕਰਵਾਤਾ, ਉਹਦਾ ਮੂੰਹਾਂ ਹੈਗਾ ਤੇ ਹੁਣ ਪੱਕਾ ਬਣ ਜੂ ਉਹਦੇ।
ਹੁਣ ਮੈਨੂੰ ਐਂ ਦੱਸ, ਚੱਲ 1-2 ਸਾਲ ਦਾ ਜਿਵੇਂ ਤੂੰ ਆ ਨਾ ਇੱਧਰੋਂ ਜਿਵੇਂ ਮਸ਼ੀਨ ਦਾ ਚੱਲੀ ਜਾਇਆ ਕਰੂਗਾ, ਭੈਣ ਚੋਦਾਂ ਨੇ ਹੁਣ ਉੱਥੇ ਵੀ ਉਹ ਕੰਧ ਜੀ ਕੰਧ ਕਰ ਤੇ ਪ੍ਰੇਮੀਆਂ ਦਾ ਤਾਂ ਚਲੋ ਹੁਣ ਮੂੰਹ ਮੱਥੇ ਨਾਲ ਹੀ ਹੈ ਵੀ ਅਗਲਾ ਮਸ਼ੀਨਾਂ ਲੰਘਾਉਣ ਦੇ ਦੂਗਾ ਹਰੇਕ ਨੂੰ, ਐਂ ਤਾਂ ਨਹੀਂ ਵੀ ਜਦੋਂ ਮਰਜ਼ੀ, ਕੀ ਪਤਾ ਉੱਥੇ ਯਾਰ ਕਦੋਂ ਇਹ ਬਣ ਜਾਣੀ ਹੈ ਚੀਜ਼, ਇਹਦਾ ਕੋਈ ਪਤਾ ਨਹੀਂ।
ਉਹ ਬੰਦ ਕਰਤੀ ਹੈ ਨਾ, ਕੰਧ ਕੱਢਤੀ ਉੱਥੇ ਮੂੰਹ ਉੱਥੇ ਨਾ। ਤੇ ਹੋਰ ਹਾਂ, ਅੱਗੇ ਆਪਣਾ ਉਹਨਾਂ ਦਾ ਕਰਕੇ ਟਾਈਮ ਪਾਸ ਹੋਈ ਗਿਆ।
ਹੂੰ। ਬੜੀ ਹੁਣ ਤਾਂ ਰਾਹ ਦੀ ਪਿੱਛੋਂ ਸਮੱਸਿਆ।
ਆ ਯਾਰ ਜਿਹੜੀ ਆਪਣੇ ਸਾਹਨੇ 'ਚ ਪਈ ਹੈ ਕਨਾਲ ਜੀ, ਅੱਧੀ ਕਨਾਲ ਆਖਣੀ ਇਹ ਕਾਕਰੀ ਫੈਕਟਰੀ ਦੇ ਨਾਲ, ਇਹ ਹਿੰਦਰ ਦੀ ਹੈ ਕਿ ਕਿਹਦੀ ਹੈ?
ਹੂੰ। ਕਿਹੜੀ? ਹਾਂ, ਇਹਦੀ ਆ, ਹਾਂ।
ਹਿੰਦਰ ਦੀ ਹੈ ਨਾ ਇਹ?
ਹੂੰ ਹੂੰ।
ਇਹਨੂੰ ਵੀ ਪੁੱਛ ਲਗੇ
ਬੀਜਦਾ ਤਾਂ ਹੈ ਨਹੀਂ ਆ, ਇਹਨੂੰ ਆਹੋ ਮਿੱਟੀ ਪਾ ਦਿੰਦੇ ਆ ਤੇ ਟਰਾਲੀਆਂ, ਪਹਿਲੀ ਗੱਲ ਪੁਲੀ ਬੰਨ੍ਹ ਦਿੰਦੇ ਆ, ਭੈਣ ਲੰਘਣ ਨੂੰ ਕੀ ਐਂ ਲੰਘ ਜਾ ਕਰਨੀ ਹੈ। ਹੌਲੀ ਹੌਲੀ ਜਦੋਂ ਭੈਣ ਰਾਹ ਜਾ ਚੱਲਦਾ ਕਰਤਾ, ਮਿੱਟੀ ਪਾਉਣ ਵਾਲੇ ਆਪੇ ਬਥੇਰੇ ਹੋ ਜਾਣਗੇ ਉਹ।
ਜੇ ਬਕਾਊ ਆ ਤਾਂ ਭੈਣ ਮੈਂ ਤਾਂ ਕਹਿੰਦਾ ਇਰਾਦਾ ਸੀਗਾ ਵੀ ਇਹ ਲੈ ਲੈਂਦੇ, ਵਧੀਆ ਸੀ ਰਾਹ ਨੂੰ।
ਇਹ ਯਾਰ ਪਤਾ ਕੀ ਗੱਲ ਆ,
ਉਧਰੋਂ ਦੇ ਦਿੰਦੇ ਆਪਾਂ,
ਮੈਂ ਬਹੁਤ ਸਾਲ ਹੋ ਗਏ ਉਦੋਂ ਵੀ ਗੱਲ ਕਰੀ ਸੀ ਇੱਥੇ ਜੀਤ ਵਰਗਿਆਂ ਨੂੰ, ਸਿਕੰਦਰ ਵਰਗਿਆਂ ਨੂੰ, ਮੈਂ ਸਾਰਿਆਂ ਨੂੰ ਗੱਲ ਕਰੀ ਸੀ ਇੱਥੇ।
ਜੌੜਿਆਂ ਚੋਂ ਦੇ ਦਿੰਦੇ, ਇਹ ਰੱਖ ਲੈਂਦੇ।
ਉਹ ਮੈਂ ਕਿਹਾ ਮੇਰੀ ਗੱਲ ਸੁਣੇ, ਤੁਸੀਂ ਜਿਵੇਂ ਮਰਜ਼ੀ ਕਰ ਲਓ, ਚਾਹੇ ਤਾਂ ਇਹਨੂੰ ਪੈਲੀ ਦੀ ਕਾਟ ਕਰਾ ਦਿਓ ਜੀਤ ਨੂੰ, ਵੀ ਪੈਲੀ ਆਪਣੀ। ਮੈਂ ਕਿਹਾ ਮੈਂ ਬਾਹਲੀ ਜਾਂਦਾ, ਮੈਂ ਆਪਦਾ ਰਾਹ ਚੌੜਾ ਕਰ ਦਿੰਦਾ ਫੁੱਟ ਫੁੱਟ ਪਹਿਲੀ ਪਾਸਿਓਂ ਮੇਨ ਰੋਡ ਤੋਂ, ਸੜਕ ਤੋਂ, ਤੇ ਤੁਸੀਂ ਇੱਧਰੋਂ ਇਹਨੂੰ ਪੈਲੀ ਦੇ ਦਿਓ।
ਕਰਾਂਗੇ ਕੁਛ ਤਾਂ ਫਿਰ, ਨਹੀਂ ਰਾਹ ਤਾਂ ਆਪਾਂ ਕਰਾਂਗੇ ਕੁਛ ਤਾਂ।
ਤੇ ਮੈਂ ਕਿਹਾ ਆਹ ਇੱਥੋਂ ਚਲਾ ਲਓ, ਹੈ ਫਾਇਦਾ ਇਹਦਾ ਵੀ ਆ।
ਆਪਣੀ ਤੂੰ ਮੈਨੂੰ ਇਹ ਦੱਸ ਵੀ ਆਪਣੀ ਜਿਹੜੀ ਆ ਪਈ ਆਉਂਦੀ ਆ ਹਨਾ ਕੱਚਾ ਰਾਹ, ਇਹ ਚੌੜਾ ਕਿੰਨਾ?
ਹੂੰ ਹੂੰ 11 ਫੁੱਟ।
11 ਫੁੱਟ ਆ।
ਹੂੰ।
11 ਫੁੱਟ ਵਿੱਚ ਮਸ਼ੀਨ ਤਾਂ ਨਹੀਂ ਲੰਘਦੀ?
ਨਾ,
ਨਹੀਂ ਲੰਘਦੀ।
11 ਫੁੱਟ ਛੱਡ ਕੇ ਅਗਲਾ, ਜੇ ਅਗਲਾ 12 ਫੁੱਟ ਤੇ ਯਾਰ 11 ਫੁੱਟ ਦਾ ਰਾਹ ਇਹ ਹੈਗਾ, ਰਾਹ ਕਿਤੇ ਨਹੀਂ ਘੱਟ।
ਨਹੀਂ ਤਾਂ ਮੈਂ ਕਿਹਾ ਜੇ ਰਾਹ ਚੌੜਾ ਤਾਂ ਆਪਾਂ ਰਾਹ ਹੀ ਕਢਵਾ ਲਈਏ। ਨਹੀਂ 11 ਦਾ ਥੋੜਾ ਫਰਕ, 11
ਨਾ ਨਾ, ਮੈਂ ਨਾ ਰਾਹ ਘੱਟ ਹੈ ਹੀ ਨਹੀਂ ਕਿਤੇ, ਇਹ ਸਵਾਲ ਹੀ ਨਹੀਂ ਪੈਦਾ ਰਾਹ ਘੱਟ ਹੈ,
ਥੋੜਾ, 11 ਫੁੱਟ ਘੱਟ ਚੌੜਾ
ਕਿਤੇ ਵੀ ਨਹੀਂ ਘੱਟ। ਇਹ ਮੋੜ ਮਾਰਦੇ ਇਹਨੂੰ,
ਮੋੜ ਵਾਂ ਉਹ ਕੂਣੇ ਉਹ ਬੜਾ ਭੈੜਾ ਮੋੜ, ਉੱਥੋਂ ਮਸ਼ੀਨ ਨਹੀਂ ਮੁੜਦੀ,
ਉਹ ਮੋੜ ਮਾਰਦੇ ਆ, ਉਹ ਨਹੀਂ ਘੱਟ, ਲੱਖੇ ਕੇ ਮੱਥੇ ਮੋੜ ਹੈ, ਉਹ ਮਾਰਦਾ।
ਉੱਥੋਂ ਮਸ਼ੀਨ ਮੁੜਦੀ।
ਰਾਹ ਰੂ ਨਹੀਂ ਕਿਤੇ ਵੀ ਘੱਟ, ਰਾਹ ਤਾਂ ਸਾਰੇ ਆ। ਹੁਣ ਆਪਾਂ ਵੀ ਉੱਥੇ ਉਦੋਂ ਹੁਣ ਮੇਰੇ ਮੱਥੇ ਵੀ ਨਹੀਂ ਘੱਟ
ਤਾਂ 11 ਫੁੱਟ ਦਾ ਫਿਰ ਹੈਗਾ ਹੀ ਆ।
ਨਾ, ਮੇਰੇ ਫੁੱਟ ਮਿਣਿਆ ਵਾ, ਮੇਰਾ 13 ਫੁੱਟ ਰਾਹ ਛੱਡਿਆ ਵਾ।
ਬਸ ਫਿਰ ਯਾਰ ਫਿਰ ਇਹਦਾ ਹੱਲ ਕੀ ਹੋਊਗਾ?
ਵਾਹ, ਹੱਲ ਤਾਂ ਤੈਨੂੰ ਪਤਾ ਹੀ ਆ, ਇਹ ਤਾਂ ਸਾਰਿਆਂ ਦੀ ਸਹਿਮਤੀ ਜੀ ਨਹੀਂ ਆ ਜਿਵੇਂ।
ਤੇ ਮੈਂ ਤਾਂ ਨਾ ਜੇ ਸਾਰੇ ਰਲ ਜਾਣ ਤਾਂ ਇੱਕ ਤਾਂ ਇੱਥੋਂ ਥਾਂ ਹੀ ਲੈ ਲੈ ਅੱਧੀ ਕਨਾਲ ਰਾਹ ਵਾਸਤੇ,
ਯਾਰ ਇੱਕ ਮਿੰਟ, ਇਹ ਹਿੰਦਰ ਆ, ਇਹਦੀ ਪੈਲੀ ਦੀ ਕੀਮਤ ਨਹੀਂ ਬਣਦੀ ਇੱਥੋਂ, ਇਹ ਛੱਡੂਗਾ, ਇਹਦੀ ਪੈਲੀ ਦੀ ਕੀਮਤ ਹੈ।
ਪੈਲੀ ਦੀ ਕੀਮਤ ਤਾਂ ਬਣੂਗੀ।
ਹਾਂ, ਜੇ ਰਾਹ ਚਲਾਊਗਾ
ਉਹਦਾ ਫਿਰ ਇਹਨੂੰ ਇਕੱਲੇ ਨੂੰ ਲੱਗੂ ਯਾਰ, ਉਹਦਾ ਇਕੱਲੇ ਨੂੰ ਲੱਗੂਗਾ ਨਾ, ਦੂਜੇ ਰੌਲਾ ਤਾਂ ਆਪਣਾ।
ਪੈਸੇ ਪੈਸੇ ਹਾਂ ਤਾਂ ਇਕੱਲੇ ਨੂੰ ਤਾਂ ਲੱਗੂਗਾ ਰੌਲਾ, ਪੈਸੇ ਦੇਣ ਵਾਲਾ ਕੌਣ ਹੈ? ਆ ਪਾਪਾ ਇਹ ਨਹੀਂ ਦਿੰਦਾ, ਇਹਨੂੰ ਕੀ ਲੋੜ ਹੈ? ਇਹਦਾ ਜੈਤੋ ਅਲੀ ਹੋ ਗਿਆ ਤਾਂ ਵਧੀਆ ਹੋ ਗਿਆ ਇਹਨੂੰ, ਇਹਦਾ ਨਿਬੜ ਗਿਆ ਕੰਮ ਇਹਦਾ।
ਇਹਦਾ ਚੱਲ ਇੱਧਰ ਦੀ ਆ ਜਾਂਦਾ।
ਇਹ ਹੁਣ ਨਹੀਂ, ਇਹਨੇ ਆਪ ਪਈਆਂ ਪਿੱਛੇ ਰੌਲਾ ਪਾਉਣਾ ਸੀਗਾ।